ਆਟੋਮੈਟਿਕ ਆ ਬਾਈ ਜੀ ਊਂ ਵੀ ਗੱਡੀ ਇਹ ਬਹੁਤ ਵਧੀਆ ਗੱਡੀ ਹੈ ਜੀ। ਚਾਲ ਚਲਾਵੇ ਦੀ ਪੂਰੀ ਸੋਹਣੀ ਗੱਡੀ ਹੈਗੀ। ਇਹਦੇ ਨਾਲ ਤਾਂ ਆਫਰ ਹੀ ਆ ਬਾਈ ਜੀ, ਜਾਇਜ਼ ਰੇਟ 'ਚ ਦੇ ਦੇਂਗੇ। ਕੀ ਰੇਟ ਆ ਬਾਈ ਇਹਦਾ?
ਇਹ ਆਪਾਂ ਦੇ ਦਾਂਗੇ NOC ਨਾਲ 50,000 ਰੁਪਏ ਦੀ।
NOC ਨਾਲ 50,000 ਰੁਪਏ ਦੀ, ਜਿਹੜਾ ਆਪਣੇ ਚੈਨਲ ਦੇ ਥਰੂ ਆਊਗਾ, ਠੀਕ ਆ, ਬਾਈਆਂ ਕੋਲੇ ਨਾਲ ਆਊਗਾ, 2000 ਰੁਪਏ ਦਾ 3000 ਦਾ ਮਾਨਤਾਨ ਤੇ ਹੋਰ ਵੀ ਹੋ ਜਾਊਗਾ, ਠੀਕ ਆ। ਗੱਡੀ ਪੂਰੀ ਵਧੀਆ ਬਾਈ ਇਹ ਵੀ, ਆਲਟੋ ਤੁਸੀਂ ਕਵਰ ਪੂਰੇ ਵਧੀਆ ਟਾਇਰ ਤੋਂ ਰੋਕ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਆਏ ਆਂਗੇ ਸ਼ਹਿਰ ਭਗਤਾ ਵਿਸ਼ਾਲ ਮੋਟਰਜ਼ ਤੇ। ਤੇ ਬਾਈ ਆਪਣੇ ਕੋਲੇ ਸਵਿਫਟ, ਮਰਸੀਡੀਜ਼, i20, Alto ਤੇ ਆਪਣਾ ਕੰਟਾਸ ਲੀਵਾ ਗੱਡੀ ਹੈਗੀ। ਤੇ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਗੱਡੀਆਂ ਬਾਰੇ ਲੈਣੇ ਜਾਣਕਾਰੀ। ਰੇਟ ਬਾਈ ਉਹਨਾਂ ਦੇ ਬਹੁਤ ਹੀ ਜੈਨੂਅਨ ਆ, ਸਹੀ ਰੇਟ ਆ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਜੀ?
ਵਧੀਆ ਜੀ।
ਠੀਕ ਹੈ ਬਾਈ ਜੀ। ਹਾਂਜੀ ਬਾਈ ਜੀ, ਕੀ ਨਾਮ ਬਾਈ ਤੁਹਾਡਾ?
ਮਨੀਸ਼ ਕੁਮਾਰ।
ਠੀਕ ਹੈ ਬਾਈ ਜੀ, ਆਪਣੀ ਫਰਮ ਦਾ ਨਾਮ ਦੱਸ ਦਿਓ ਬਾਈ ਜੀ।
ਵਿਸ਼ਾਲ ਮੋਟਰ ਜੀ, ਭਗਤਾ ਭਾਈ।
ਠੀਕ ਹੈ ਬਾਈ ਜੀ, ਤੇ ਗੱਡੀ ਬਾਰੇ ਜਾਣਕਾਰੀ ਦਿਓ ਬਾਈ ਜੀ, ਕਿਹੜਾ ਮਾਡਲ ਹੈ?
ਇਹ ਜੀ ਆਪਣਾ 10 ਮਾਡਲ ਹੈ ਜੀ, NOC ਨਾਲ ਮਿਲ ਜੂਗੀ।
ਠੀਕ ਹੈ, ਠੀਕ ਹੈ ਵੀਰ ਜੀ।
ਇਹਦਾ ਆਪਾਂ ਮੰਗਦੇ ਆਂਗੇ 2 ਵੀਹ।
2,20,000 ਰੁਪਇਆ ਰੇਟ ਆ। ਕਿਹੜਾ ਮਾਡਲ ਦੱਸਿਆ ਬਾਈ ਜੀ?
10 ਮਾਡਲ।
10 ਮਾਡਲ ਆ, 2,20,000 ਰੁਪਇਆ ਰੇਟ ਆ NOC ਦੇ ਨਾਲ। ਅੰਦਰੋਂ ਬਾਈ ਜੀ ਗੱਡੀ ਚੈੱਕ ਕਰਾ ਦਿਓ ਬਾਈ ਜੀ। ਆਜੋ ਜੀ, ਬਹੁਤ ਵਧੀਆ ਇੰਟੀਰੀਅਰ ਦੀ ਗੱਡੀ, ਬਹੁਤ ਸੋਹਣੀ ਹੈਗੀ। ਆਜੋ ਵੀਰ ਜੀ, ਲੰਘੋ ਜੀ। ਵਧੀਆ ਬਾਈਆਂ ਕੋਲੇ ਸਾਫ਼ ਸੁਥਰੀਆਂ ਗੱਡੀਆਂ, ਪੂਰੀਆਂ ਸੋਹਣੀਆਂ ਗੱਡੀਆਂ ਹੈਗੀਆਂ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਛੱਡ ਦੇਂਗੇ, ਇਹਨਾਂ ਨਾਲ ਸੰਪਰਕ ਕਰ ਲਿਓ। ਤੇ 2-3 ਹਜ਼ਾਰ ਦਾ ਆਪਣੇ ਚੈਨਲ ਦਾ ਨਾਂ ਲੈ ਜਾਓ ਬਾਈ, ਮਾਨਤਾਨ ਕਰ ਦੇਣਗੇ ਬਾਈ ਹੁਣੀ। ਇਹ ਤੋਂ ਬਾਅਦ ਗੱਡੀ ਆ ਗਈ ਬਾਈ ਜੀ ਮਰਸੀਡੀਜ਼, ਬਹੁਤ ਵਧੀਆ ਗੱਡੀ ਹੈਗੀ, ਬਹੁਤ ਹੀ ਜ਼ਿਆਦਾ ਸੋਹਣੀ ਗੱਡੀ ਹੈਗੀ। ਰੰਗ ਪੇਂਟ ਦੀ ਓਰੀਜਨਲ ਗੱਡੀ ਹੈਗੀ, ਬਹੁਤ ਵਧੀਆ। ਇਹ ਕਿਹੜਾ ਮਾਡਲ ਆ ਬਾਈ ਜੀ?
ਕੋਈ ਐਕਸੀਡੈਂਟ ਨਹੀਂ, ਓਰੀਜਨਲ ਹੈ ਸਾਰੀ A to Z। ਇਹ 12 ਮਾਡਲ ਹੈਗੀ, ਇਹ ਫਸਟ ਓਨਰ ਹੈ ਵੀ, NOC ਨਾਲ ਦੇ ਦਾਂਗੇ।
ਠੀਕ ਹੈ ਜੀ, ਫਸਟ ਓਨਰ ਗੱਡੀ ਆ, 12 ਮਾਡਲ ਹੈ। ਰੇਟ ਬਾਈ ਜੀ?
ਇਹ ਸਾਢੇ 99 ਲੱਖ ਵਾਲਾ ਮਾਡਲ ਹੈਗਾ ਆਪਣੇ ਕੋਲ। ਇਹ ਆਪਾਂ 765 ਦੀ ਦੇਵਾਂਗੇ।
99 ਲੱਖ ਵਾਲਾ ਮਾਡਲ ਆ ਬਾਈ ਜੀ ਗੱਡੀ ਦਾ, 7,65,000 ਰੁਪਏ ਦੀ ਗੱਲ।
ਹਾਂ,
ਮਾਨਤਾਨ ਕਰ ਦਿਓ ਬਾਈ ਜਿਹੜਾ ਆਪਣਾ ਚੈਨਲ ਦਾ ਨਾਮ ਲੈ ਕੇ ਆਊਗਾ।
ਕੋਈ ਚੱਕਰ ਹੀ ਨਹੀਂ ਕੋਈ।
ਇੱਕ ਗੱਲ ਹੋਰ ਆ ਦਰਸ਼ਕ ਵੀਰੋ, ਜਿੰਨੀਆਂ ਗੱਡੀਆਂ ਬਾਈਆਂ ਕੋਲੇ ਖੜੀਆਂ ਹੋਈਆਂ, ਸਾਰੀਆਂ ਗੱਡੀਆਂ ਦੇ ਅਲਾਏ ਲੱਗੇ ਹੋਏ ਆ, ਇਕੱਲੀ ਆਲਟੋ ਗੱਡੀ ਨੂੰ ਛੱਡ ਕੇ ਸਾਰੀਆਂ ਗੱਡੀਆਂ ਦੇ ਅਲਾਏ ਲੱਗੇ ਹੋਏ ਆ। ਟਾਇਰਾਂ ਦੀ ਹਾਲਤ ਪੂਰੀ ਵਧੀਆ ਹੈਗੀ। ਤਕਰੀਬਨ ਸਾਰੀਆਂ ਗੱਡੀਆਂ ਦੇ ਟਾਇਰ ਹੀ ਐ ਮੰਨ ਲਓ ਵੀ 75 ਤੋਂ 80 ਪੈਸੇ ਟਾਇਰਾਂ ਦੀ ਹਾਲਤ ਆ। ਮਰਸੀਡੀਜ਼ ਦੇ ਟਾਇਰ ਤਾਂ ਬਿਲਕੁਲ ਨਵੀਂ ਆ ਵੀਰ ਜੀ। ਅੰਦਰੋਂ ਚੈੱਕ ਕਰਾ ਦਿਓ ਬਾਈ ਜੀ, ਬਹੁਤ ਸੋਹਣੀ ਆਟੋਮੈਟਿਕ ਆ ਬਾਈ ਜੀ ਊਂ ਵੀ ਗੱਡੀ ਇਹ, ਬਹੁਤ ਵਧੀਆ ਗੱਡੀ ਹੈ ਜੀ। ਚਾਲ ਚਲਾਵੇ ਦੀ ਪੂਰੀ ਸੋਹਣੀ ਗੱਡੀ ਹੈਗੀ।
ਇਹਦੇ ਨਾਲ ਤਾਂ ਆਫਰ ਹੀ ਆ ਬਾਈ ਹੁਣਾਂ ਨਾਲ ਆਪਣਾ, ਕੋਈ ਗੱਲ ਨਹੀਂ, ਕਰ ਲਓ ਗੱਲਬਾਤ, ਆਪਣੇ ਚੈਨਲ ਦਾ ਨਾਮ ਲੈ ਦਿਓ। ਤਿੰਨ ਚਾਰ ਹਜ਼ਾਰ, ਹਾਂਜੀ, 3-4 ਹਜ਼ਾਰ ਦਾ ਮਾਣ ਤਾਨ ਤਾਂ ਕਰ ਦੇਣਗੇ।
ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ ਜੀ ਆਉਣਗੇ।
ਇਹ ਤੋਂ ਬਾਅਦ ਆ ਗਈ ਬਾਈ ਜੀ i20।
i20 ਇਹ ਹੈਗੀ ਜੀ 15 ਮਾਡਲ, ਇਹ ਵੀ ਫਸਟ ਓਨਰ ਹੈ, NOC ਨਾਲ ਮਿਲ ਜੂਗੀ।
ਠੀਕ ਹੈ ਜੀ। ਆਪਣੇ ਕੋਲੇ ਬਾਈ ਫਸਟ ਓਨਰ, ਸੈਕੰਡ ਓਨਰ ਗੱਡੀਆਂ ਹੀ ਆ ਸਾਰੀਆਂ।
ਹਾਂਜੀ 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 ਹਾਂਜੀ।
ਠੀਕ ਹੈ ਜੀ, 15 ਮਾਡਲ ਬਾਈ ਜੀ ਇਹ।
ਇਹਦਾ ਮੰਗਦੇ ਆਪਾਂ 525, ਕੋਈ ਨਾ ਬਾਕੀ ਮੌਕੇ ਤੇ ਵੀ ਹੋਰ ਮਾਨ ਤਾਨ ਕਰਦੇ ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, 5,25,000 ਰੁਪਈਆ ਬਾਈ ਇਹਨਾਂ ਦੀ ਡਿਮਾਂਡ ਕਰਦੇ ਹੈਗੇ, ਮੌਕੇ ਤੇ ਕਹਿੰਦੇ ਸੀ ਮਾਣ ਤਾਨ ਕਰ ਦਿਓਗੇ, NOC ਨਾਲ ਮਿਲ ਜੂ ਬਾਈ, ਪੇਪਰ ਵਰਕ ਦੀ ਓਕੇ ਮਿਲੂ ਗੱਡੀ ਬਾਈ ਸਾਰੀ।
ਓਕੇ ਮਿਲੂ ਜੀ, ਓਕੇ। ਗੱਡੀਆਂ ਸਾਰੀਆਂ ਪੇਪਰ ਵਰਕ ਦੀਆਂ ਓਕੇ।
ਠੀਕ ਹੈ ਬਾਈ ਜੀ, ਅੰਦਰ ਬਾਹਰ ਨਿਗਾਹ ਮਰਾ ਦਿਓ ਜੀ। ਇੰਟੀਰੀਅਰ ਤੇ ਗੱਡੀ ਪੂਰੀ ਵਧੀਆ ਸਾਫ਼ ਸੁਥਰੀ ਆ, ਟਾਇਰਾਂ ਤੇ ਨਿਗਾਹ ਮਰਾ ਦਿਓ, ਅਲਾਏ ਹਰ ਇੱਕ ਗੱਡੀ ਦੇ ਅਲਾਏ ਲੱਗੇ ਹੋਏ ਬਾਈ।
ਹਾਂਜੀ ਹਾਂਜੀ।
ਜਿੰਨੀਆਂ ਬਾਈ ਹੁਣਾਂ ਕੋਲੇ ਗੱਡੀਆਂ ਆਈਆਂ, ਸਾਰੀਆਂ ਗੱਡੀਆਂ ਦੇ ਅਲਾਏ ਲੱਗੇ ਹੋਏ ਪੂਰੀਆਂ ਸੋਹਣੀਆਂ। ਇੰਟੀਰੀਅਰ ਦੀ ਗੱਡੀ ਦਿਖਾ ਦਿਓ ਬਾਈ। ਇੰਟੀਰੀਅਰ ਦੀ ਪੂਰੀ ਸਾਫ਼ ਸੁਥਰੀ ਗੱਡੀ ਆ, ਸੀਟ ਕਵਰ ਪੂਰੇ ਸੋਹਣੇ ਪਏ ਹੋਏ ਹੈਗੇ। ਸਾਰੀਆਂ ਗੱਡੀਆਂ ਦੇ ਬਾਈ ਸੀਟ ਕਵਰ ਤਕਰੀਬਨ ਨਵੇਂ ਵਰਗੇ ਹੀ ਹੈਗੇ, ਪੂਰੇ ਸੋਹਣੇ ਆ, ਅਲਾਏ ਹਰ ਇੱਕ ਗੱਡੀ ਦੇ ਲੱਗੇ ਹੋਏ ਆ ਜਿੰਨੀਆਂ ਗੱਡੀਆਂ ਬਾਈਆਂ ਕੋਲੇ। ਇਸ ਤੋਂ ਬਾਅਦ ਬਾਈ ਆਪਾਂ ਤੁਹਾਡੇ ਵਾਸਤੇ ਤੋਹਫਾ ਲੈ ਕੇ ਆਏ ਹੈਗੇ 2007 ਮਾਡਲ ਆਲਟੋ, ਬਹੁਤ ਹੀ ਸੋਹਣੀ ਗੱਡੀ ਹੈਗੀ, ਬਹੁਤ ਵਧੀਆ। ਇਹਦਾ ਆਫਰ ਹੀ ਆ ਬਾਈ, ਬਾਈ ਕਹਿੰਦੇ ਵੀ ਜਮੀ ਜਾਇਜ਼ ਰੇਟ 'ਚ ਦੇ ਦੇਂਗੇ। ਕੀ ਰੇਟ ਆ ਬਾਈ ਇਹਦਾ?
ਇਹ ਆਪਾਂ ਦੇ ਦਾਂਗੇ NOC ਨਾਲ 50,000 ਰੁਪਏ ਦੀ।
NOC ਨਾਲ 50,000 ਰੁਪਏ ਦੀ, ਜਿਹੜਾ ਆਪਣੇ ਚੈਨਲ ਦੇ ਥਰੂ ਆਊਗਾ, ਠੀਕ ਆ, ਬਾਈਆਂ ਕੋਲੇ ਨਾਲ ਆਊਗਾ, 2000 ਰੁਪਏ ਦਾ 3000 ਦਾ ਮਾਣ ਤਾਣ ਤੇ ਹੋਰ ਵੀ ਹੋ ਜਾਊਗਾ। ਠੀਕ ਆ, ਗੱਡੀ ਪੂਰੀ ਵਧੀਆ ਬਾਈ ਇਹ ਵੀ ਆਲਟੋ, ਸੀਟ ਕਵਰ ਪੂਰੇ ਵਧੀਆ, ਟਾਇਰ ਤੋਂ ਰੋਕੇ ਆ। ਇਹ ਤੋਂ ਬਾਅਦ ਆ ਗਈ ਬਾਈ ਅਲਟੋਸ ਲੀਵਾ।
ਇਹ ਫਸਟ ਓਨਰ ਆ ਵੀਰੇ, 12 ਮਾਡਲ ਆ, ਲੋਕਲ ਨੰਬਰ ਆਪਣਾ ਬਠਿੰਡੇ ਦਾ ਹੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਤੇ ਇਹਦਾ ਮੰਗਦੇ ਆਪਾਂ 270।
ਠੀਕ ਆ ਬਾਈ ਜੀ,
ਇਹ ਖੁਦ ਆਪਾਂ ਘਰੇ ਹੀ ਚਲਾਉਂਦੇ ਹੈਗੇ, 28 ਪਲੱਸ ਦੀ ਐਵਰੇਜ ਆਪਾਂ ਕੱਢੀ ਹੋਈ ਹੈ।
ਠੀਕ ਆ ਬਾਈ ਜੀ, ਠੀਕ ਆ ਜੀ।
ਹਾਂ,
2012 ਮਾਡਲ ਅਲਟੋਸ ਲੀਵਾ, ਬਠਿੰਡੇ ਦਾ PB03 number ਆ ਬਾਈ। ਬਾਈ ਹੁਣਾਂ ਕੋਲੇ ਘਰੇ ਰੱਖੀ ਵੀ, ਆਪ ਗੱਡੀ ਯੂਜ਼ ਕਰਦੀ ਆ ਇਹ, ਫੁੱਲ ਸੇਲ ਤੇ ਆ।
ਸਾਰੀ ਓਰੀਜਨਲ ਕਾਰ ਹੈ ਇਹ, ਕੋਈ ਆਏ ਨਹੀਂ ਕੋਈ ਪੇਂਟ ਹੋ ਜਾਵੇਗਾ।
ਸਾਰੀ ਰੀਜਨਲ ਕਾਰ ਆ, ਜਿੰਨੀਆਂ ਕਾਰਾਂ ਬਾਈ ਹੁਣਾਂ ਨੇ ਦਿਖਾਈਆਂ ਗਈਆਂ, ਬਾਈ ਕਹਿੰਦੇ ਨਾਨ ਐਕਸੀਡੈਂਟਲ ਗੱਡੀ ਆਪਣੇ ਕੋਲੇ, ਕੋਈ ਐਕਸੀਡੈਂਟਲ ਨਹੀਂ। ਅੰਦਰੋਂ ਨਿਗਾਹ ਮਰਾ ਦਿਓ ਬਾਈ ਜੀ। ਇਸ ਗੱਡੀ ਦੇ ਬਾਈ ਅਲਾਏ ਲੱਗੇ ਵੀ ਹੈਗੇ ਤੇ ਵਧੀਆ ਟਾਇਰ ਵੀ ਹੈਗੇ ਹੈਗੇ, 80 ਪੈਸੇ ਟਾਇਰਾਂ ਦੀ ਹਾਲਤ ਆ ਜੀ। ਆਜੋ ਬਾਈ ਜੀ, ਪੂਰੀ ਸੋਹਣੀ ਗੱਡੀ ਹੈਗੀ, ਅੰਦਰੋਂ ਨਿਗਾਹ ਮਰਾ ਦਿਓ। ਓਕੇ ਬਾਈ, ਸੀਟ ਕਵਰ ਵੀ ਬਹੁਤ ਸੋਹਣੇ ਚੜੇ ਹੋਏ ਆ ਗੱਡੀ ਤੇ, ਇੰਟੀਰੀਅਰ ਵੀ ਗੱਡੀ ਦਾ ਪੂਰਾ ਵਧੀਆ ਹੈਗਾ। ਇੱਕ ਵਾਰ ਦੁਬਾਰਾ ਆਪਾਂ ਫੇਰ ਤੁਹਾਨੂੰ ਬਾਈ ਹੁਣਾਂ ਨੇ, ਬਾਕੀ ਆਪਾਂ ਬਾਈ ਨੰਬਰ ਬਾਈ ਦਾ ਸਕਰੀਨ ਤੇ ਛੱਡ ਦਿਆਂਗੇ ਤੇ ਫਰਮ ਦਾ ਨਾਮ ਦੁਬਾਰੇ ਫੇਰ ਦੱਸ ਦਿੰਦੇ ਆ। ਆਜੋ ਬਾਈ ਜੀ, ਇੱਕ ਵਾਰ ਫੇਰ ਆਪਾਂ ਨੂੰ ਫਰਮ ਦਾ ਨਾਮ ਤੇ ਜਿਹੜੀ ਆਪਾਂ ਲੋਕੇਸ਼ਨ ਤੇ ਖੜੇ ਆ।
ਵਿਸ਼ਾਲ ਮੋਟਰਜ਼, ਭਗਤਾ ਭਾਈ ਕਾ, ਬਰਨਾਲਾ ਬਾਜਾਖਾਨਾ ਰੋਡ ਦੇ ਉੱਤੇ ਹੀ ਰਹਿ ਜਾਂਦੀ।
ਠੀਕ ਆ, ਧੰਨਵਾਦ ਵੀਰੇ।